ਪ੍ਰਧਾਨ ਜੀ, ਟ੍ਰੈਫਿਕ ਨੂੰ ਲੈ ਕੇ ਬਹੁਤ ਸਾਰਾ ਸਿਲਸਿਲਾ ਪਿੱਛੇ ਤੁਸੀਂ ਦੇਖਿਆ ਆ, ਦੁਕਾਨਾਂ ਵੀ ਢਹਿ ਗਈਆਂ ਆ, ਸਮੱਸਿਆ ਫਿਰ ਉੱਥੇ ਦੀ ਉੱਥੇ ਹੀ ਆ। ਅੱਜ ਬਾਜ਼ਾਰ ਦੇ ਵਿੱਚ ਹੀ ਨਿਕਲੇ ਆ, ਕੋਈ ਦੁਕਾਨ ਨਹੀਂ ਜਿਹਦੇ ਅੱਗੇ ਗੱਡੀਆਂ ਪਾਰਕਿੰਗ ਨਹੀਂ ਹੋਈਆਂ, ਕੋਈ ਮਾਲ ਨਹੀਂ ਹੈਗਾ, ਕੋਈ ਬੈਂਕ ਨਹੀਂ ਜਿਹਦੇ ਅੱਗੇ ਨਜਾਇਜ਼ ਪਾਰਕਿੰਗ ਨਾ ਕੀਤੀ ਹੋਈ, ਸੜਕ ਦੇ ਉੱਪਰ ਹੀ ਗੱਡੀਆਂ ਲੱਗੀਆਂ ਪਈਆਂ ਆ। ਇਹਦੇ ਉੱਪਰ ਕਿਉਂ ਨਹੀਂ ਕਾਰਵਾਈ ਹੁੰਦੀ? ਇਹਦੇ ਬਾਰੇ ਤੁਸੀਂ ਮੁੱਦਾ ਵੀ ਚੁੱਕਿਆ ਸੀ।
ਦੇਖੋ ਜੀ, ਤੁਹਾਡੇ ਮਾਧਿਅਮ ਰਾਹੀਂ ਤੁਸੀਂ ਆਏ ਹੋ, ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੱਕ ਬੜਾ ਵੱਡਾ ਮੁੱਦਾ ਜਿਹੜਾ ਸ਼ਹਿਰ ਦਾ ਹੈ, ਇਹਦੇ ਬਾਰੇ ਤੁਸੀਂ ਸਾਡੇ ਕੋਲ ਆਏ ਹੋ। ਤੁਹਾਨੂੰ ਪਤਾ ਕਿ ਉਸ ਦਿਨ ਸਾਰਾ ਦਿਨ ਸਾਡਾ ਜਾਮ ਵੀ ਰਿਹਾ, ਧਰਨਾ ਲਾਇਆ ਸੀ। ਧਰਨਾ ਸਿਰਫ ਤੇ ਸਿਰਫ ਇੰਕਰੋਚਮੈਂਟ ਦੇ ਫੇਵਰ 'ਚ ਨਹੀਂ ਸੀ ਲਾਇਆ, ਸਿਰਫ ਇਹਨਾਂ ਦੇ ਸਿਸਟਮ ਦੇ ਖਿਲਾਫ ਧਰਨਾ ਸੀ ਵੀ ਜਿਹੜਾ 4 ਵਜੇ ਕਾਰਵਾਈ ਕਰਕੇ ਜਿੰਨਾ ਨੁਕਸਾਨ ਹੋਇਆ ਸੀ, ਉਹਦੇ ਖਿਲਾਫ ਮੇਰਾ ਧਰਨਾ ਸੀ। ਮੈਂ ਬਿਲਕੁਲ ਇੰਕਰੋਚਮੈਂਟ ਦੇ ਖਿਲਾਫ ਹਾਂ ਔਰ ਆਪਾਂ ਕਿਸੇ ਉਹਦੀ ਫੇਵਰ 'ਚ ਨਹੀਂ ਹੈ, ਪਰ ਇਹ ਜਿਹੜਾ ਸਿਸਟਮ ਸੀ, ਸਿਸਟਮ ਨੂੰ ਠੀਕ ਰੱਖਣ ਵਾਸਤੇ ਆਪਾਂ ਏਡੀਸੀ ਸਾਹਿਬ ਨਾਲ ਮੀਟਿੰਗ ਕੀਤੀ। ਮੀਟਿੰਗ ਵਿੱਚ ਬੜਾ ਅੱਛਾ ਸਾਡਾ ਰਿਜ਼ਲਟ ਵੀ ਉਹਨਾਂ ਨੇ ਦਿੱਤਾ, ਪਰ ਕਾਰਵਾਈ ਕੋਈ ਨਹੀਂ। ਮੈਂ ਤੁਹਾਡੇ ਮਾਧਿਅਮ ਰਾਹੀਂ ਏਡੀਸੀ ਸਾਹਿਬ ਨਾਲ ਇਹ ਗੱਲ ਕੀਤੀ ਸੀ ਕਿ ਫੋਰ ਵੀਲਰ ਇਮੀਡੀਏਟਲੀ ਬੰਦ ਕੀਤੇ ਜਾਣ। ਜਦੋਂ ਫੋਰ ਵੀਲਰ ਬੰਦ ਹੋ ਜਾਂਦੇ ਆ, ਰੇਹੜੀ ਸਮੱਸਿਆ ਦਾ ਹੱਲ ਕੀਤਾ ਜਾਵੇ ਔਰ ਜਿਹੜਾ ਈ ਰਿਕਸ਼ੇ ਦਾ ਹੱਲ ਕੀਤਾ ਜਾਵੇ। ਪਰ ਅੱਜ ਤੱਕ ਇੱਕ ਵੀ ਕਾਰਵਾਈ ਨਾ ਈ ਰਿਕਸ਼ੇ ਤੇ ਹੋਈ, ਨਾ ਰੇਹੜੀ ਤੇ ਹੋਈ ਤੇ ਨਾ ਜਿਹੜੀ ਆ ਉਹ ਫੋਰ ਵੀਲਰ ਤੇ ਹੋਈ। ਤੇ ਮੈਂ ਫਿਰ ਇਹ ਗੱਲ ਕਰਨਾ ਮੈਂ ਏਡੀਸੀ ਸਾਹਿਬ ਕਿ ਅਸੀਂ ਗੁਰਦਾਸਪੁਰ ਸ਼ਹਿਰ ਦੇ ਵਸਨੀਕ ਹੈ, ਅਸੀਂ ਸ਼ਹਿਰ ਨੂੰ ਸਾਫ਼ ਸੁਥਰਾ ਵੇਖਣਾ ਚਾਹੁੰਦੇ ਹਾਂ, ਸਾਫ਼ ਸੁਥਰਾ ਰੱਖਣਾ ਚਾਹੁੰਦੇ ਹਾਂ। ਅਸੀਂ ਮੇਰੇ ਭਰਾ ਦੁਕਾਨਦਾਰ ਸ਼ਹਿਰ ਵਾਸੀ ਗੁਰਦਾਸਪੁਰ ਵਾਲਿਆਂ ਨੇ ਬੜਾ ਅੱਛਾ ਇੱਕ ਪਹਿਲ ਕਦਮੀ ਦੇ ਨਾਲ ਤੁਹਾਡੇ ਹੁਕਮਾਂ ਦੀ ਇਸ ਤਰੀਕੇ ਦੇ ਨਾਲ ਉਹਨਾਂ ਨੇ ਮੰਨਿਆ ਵਾ ਕਿ ਉਹਨਾਂ ਨੇ ਆਪਣੇ ਆਪ ਹੀ ਜਿਹੜੀਆਂ ਸ਼ੈੱਡਾਂ ਜਾਂ ਸੜਕਾਂ ਨੂੰ ਬੜੀ ਤਰੀਕੇ ਨਾਲ ਉਹਨਾਂ ਸਾਫ਼ ਕਰ ਦਿੱਤਾ। ਪਰ ਮੈਂ ਪੁੱਛਣਾ ਚਾਹੁੰਦਾ ਏਡੀਸੀ ਸਾਹਿਬ, ਤੁਹਾਡੇ ਵੱਲੋਂ ਕੀ ਕਾਰਵਾਈ ਹੈ ਕਿ ਅੱਜ ਗੁਰਦਾਸਪੁਰ 'ਚ ਕੀ ਫੋਰ ਵੀਲਰ ਜਿਹੜੇ ਮੇਨ 'ਚ ਕਿਹਾ ਸੀ ਉੱਥੇ ਬੰਦ ਕੀਤੇ ਨੇ? ਅੱਜ ਜਿੰਨੀ ਜਗ੍ਹਾ ਦੁਕਾਨਦਾਰਾਂ ਨੇ ਛੱਡੀਆਂ ਨੇ, ਉੱਥੇ ਦੋ ਦੋ ਗੱਡੀਆਂ ਲੱਗਣੀਆਂ ਸ਼ੁਰੂ ਹੋ ਗਈਆਂ। ਕਲੇਸ਼ ਦੁਕਾਨਦਾਰਾਂ ਤੇ ਗੱਡੀਆਂ ਦਾ ਪੈਣਾ ਸ਼ੁਰੂ ਹੋ ਗਿਆ। ਉੱਥੇ ਪੁੱਛਣ ਵਾਲਾ ਕੋਈ ਨਹੀਂ, ਨਾ ਸਾਨੂੰ ਕੋਈ ਟ੍ਰੈਫਿਕ ਵਾਲਾ ਲੱਭਦਾ, ਨਾ ਸਾਨੂੰ ਕੋਈ ਪੁਲਿਸ ਕੰਪਲਾਈ ਲੱਭਦਾ। ਇਸ ਕਰਕੇ ਮੈਂ ਏਡੀਸੀ ਸਾਹਿਬ ਤੁਹਾਨੂੰ ਬੇਨਤੀ ਕਰਦਾ ਕਿ ਜਿਹੜੀਆਂ ਗੱਲਾਂ ਤੁਸੀਂ ਸਾਡੇ ਨਾਲ ਕੀਤੀਆਂ ਸੀ, ਉਹਨੂੰ ਅਮਲੀ ਜਾਮਾ ਲਾਓ, ਤਾਂ ਜੋ ਉਹਨਾਂ ਤੇ ਕਾਰਵਾਈ ਹੋਵੇ। ਉੱਥੇ ਬੈਰੀਕੇਡਿੰਗ ਕਰੋ, ਆਪਣਾ ਕਲਾ ਕੇਂਦਰ ਦੇ ਅੱਗੇ ਬੈਰੀਕੇਡਿੰਗ ਕਰੋ, ਬੀਜ ਮਾਰਕੀਟ ਦੇ ਅੱਗੇ ਬੈਰੀਕੇਡਿੰਗ ਕਰੋ। ਫੋਰ ਵੀਲਰ ਆਵੇ ਨਾ, ਜੇ ਆਵੇ ਤੇ ਲੰਘ ਜਾਵੇ। ਜਦੋਂ ਇੱਕ ਸਾਈਡ ਤੇ ਇੱਕ ਗੱਡੀ ਖੜੀ ਹੋ ਗਈ, ਦੂਸਰੇ ਸਾਈਡ ਤੇ ਦੂਜੀ ਖੜੀ ਹੋ ਗਈ, ਜਾਮ ਲੱਗਣਾ ਹੀ ਲੱਗਣਾ। ਉਹਦਾ ਸਾਰਾ ਨਜ਼ਲਾ ਜਿਹੜਾ ਵਾ ਸਾਡੇ ਗੁਰਦਾਸਪੁਰ ਦਾ। ਔਰ ਮੈਂ ਤੁਹਾਡੇ ਮਾਧਿਅਮ ਦੱਸ ਦਿੰਦਾ ਕਿ ਉਸ ਦਿਨ ਦੀਪਕ ਜੀ ਤੁਸੀਂ ਵੀਡੀਓ ਲਾਈਵ ਪਾਈ ਸੀ ਇੱਕ, ਵੀ ਸੇਲਾਂ ਲੱਗਦੀਆਂ ਨੇ। ਮੈਂ ਅੱਜ ਤੁਹਾਨੂੰ ਹੀ ਦੱਸ ਦੇਣਾ ਤੁਹਾਡੇ ਮਾਧਿਅਮ ਰਾਹੀਂ ਵੀ ਉਹਦੇ ਚ 10 ਤੋਂ 15% ਵੀ ਲੋਕ ਹੈਗੇ ਜਿਹੜੇ ਲੋਕ ਆਪਣੀ ਦੁਕਾਨਾਂ ਅੱਗੇ ਸੇਲਾਂ ਲਾਉਂਦੇ ਆ, ਔਰ ਉਹਦੇ ਚ 80 ਤੋਂ 85% ਲੋਕ ਨੇ ਉਹਨਾਂ ਨੂੰ ਜਿਨ੍ਹਾਂ ਦੀ ਸਾਡੀ ਸ਼ਹਿਰ 'ਚ ਪਹਿਚਾਣ ਕੋਈ ਨਹੀਂ, ਉਹ ਮੰਜੀਆਂ ਬੈਂਚ ਲਾ ਕੇ ਸਾਰਾ ਸ਼ਹਿਰ ਉਹਨਾਂ ਮੱਲਿਆ ਹੁੰਦਾ ਵਾ। ਕੀ ਉਹਨਾਂ ਦੇ ਵਿੱਚ ਤੇ ਸਾਡੇ ਵਿੱਚ ਕੋਈ ਫਰਕ ਨਹੀਂ ਮਹਿਸੂਸ ਹੁੰਦਾ? ਅਸੀਂ ਲੋਕਲ ਵਸਨੀਕ ਹੋਈਏ, ਅਸੀਂ ਪ੍ਰਾਪਰਟੀ ਟੈਕਸ ਦਈਏ, ਲੋਕਾਂ ਨੂੰ ਬਿਜਲੀ ਫ੍ਰੀ ਮਿਲਦੀ ਆ, ਅਸੀਂ 12 ਰੁਪਏ ਯੂਨਿਟ ਬੱਤੀ ਦੇ ਬਿੱਲ ਵੀ ਦਈਏ, ਔਰ ਅਨਇੰਪਲਾਇਮੈਂਟ ਖਤਮ ਕਰਨ ਵਿੱਚ ਸਾਡਾ ਅਹਿਮ ਰੋਲ ਆ, ਜਿਹੜੇ ਕਿ ਕਿਸੇ ਦੁਕਾਨ ਤੇ 5, ਕਿਤੇ 10, ਕਿਤੇ 25, ਕਿਤੇ 50 ਇੰਪਲਾਈਜ਼ ਕੰਮ ਕਰਦੇ ਨੇ। ਸਰਕਾਰਾਂ ਨੂੰ ਟੈਕਸਾਂ ਅਸੀਂ ਦਈਏ ਤੇ ਸਾਡਾ ਕਾਰੋਬਾਰ ਤਬਾਹ ਕਰਨ ਵਿੱਚ ਜਿਹੜੇ ਆ ਪ੍ਰਵਾਸੀ ਨੇ, ਜਿਹੜੇ ਬਾਹਰੋਂ ਆ ਕੇ ਮੇਲੇ ਕਮਾ ਕੇ ਇਹ ਲੈ ਜਾਂਦੇ ਨੇ, ਦੁਕਾਨਦਾਰ ਸਾਡੇ ਫੈਸਟੀਵਲ ਉਡੀਕਦੇ ਹੋਣ, ਤੇ ਉਹਨਾਂ ਤੇ ਕਾਰਵਾਈ ਕਿਉਂ ਨਹੀਂ? ਕੀ ਆਈ ਜਾਈ ਅਸੀਂ ਸਥਾਈ ਵਸਨੀਕ ਇਹਨਾਂ ਦੇ ਟਾਰਗੇਟ ਹੈਗੇ ਆ? ਮੈਂ ਤੁਹਾਡੇ ਮਾਧਿਅਮ ਦੱਸ ਦੇਣਾ ਚਾਹੁੰਦਾ ਕਿ ਅਸੀਂ ਇੰਕਰੋਚਮੈਂਟ ਦੇ ਬਿਲਕੁਲ ਖਿਲਾਫ ਹੈ, ਜਾਇਜ਼ ਕੰਮ ਦੇ ਬਿਲਕੁਲ ਆਪਾਂ ਨਾਲ ਚੱਲਾਂਗੇ। ਜਿੱਥੋਂ ਤੱਕ ਜਾਇਜ਼ ਇੰਕਰੋਚਮੈਂਟ ਹੈ, ਉਹਦੇ ਆਪਾਂ ਬਿਲਕੁਲ ਫੇਵਰ 'ਚ ਹੈ, ਬਿਲਕੁਲ ਤੇ ਨੱਕ 'ਚ ਦਮ ਨਾ ਕਰਿਓ। ਔਰ ਮੈਂ ਫੇਰ ਤੁਹਾਨੂੰ ਕਹਿ ਦਿੰਦਾ ਕਿ ਜਿੰਨੀ ਦੇਰ ਫੋਰ ਵੀਲਰ ਬੰਦ ਨਹੀਂ ਹੋਣਗੇ ਬਾਜ਼ਾਰਾਂ ਦੇ ਵਿੱਚ, ਈ ਰਿਕਸ਼ਾ ਤੇ ਕੰਟਰੋਲ ਨਹੀਂ ਹੋਏਗਾ। ਸ਼ਾਮ ਨੂੰ ਤੁਸੀਂ ਆ ਕੇ ਦੇਖੋ, ਘੋੜਿਆਂ ਵਾਲੇ ਰੇਹੜੇ ਜਿਹੜੇ ਨੇ ਉਹ ਵੜ ਜਾਂਦੇ ਨੇ ਆ ਕੇ ਮੂਲੀਆਂ ਤੇ ਗਾਜਰਾਂ ਵੇਚਣ। ਤੁਸੀਂ ਸ਼ਾਮ ਨੂੰ ਦੇਖੋ, ਛੋਟੇ ਹਾਥੀ ਜਿਹੜੇ ਨੇ ਉਹ ਖੜੇ ਨੇ ਸਪੀਕਰ ਲਾ ਕੇ, ਕੋਈ ਕਾਰਵਾਈ ਨਹੀਂ। ਸਾਡੇ ਦੁਕਾਨਦਾਰ ਇੰਨੇ ਤੰਗ ਨੇ, ਆਪਣਾ ਕਾਰੋਬਾਰ ਨਹੀਂ ਕਰ ਸਕਦੇ, ਕਿਸੇ ਦੀ ਗਾਹਕ ਦੀ ਗੱਲ ਨਹੀਂ ਸੁਣ ਸਕਦੇ। ਇਸ ਕਰਕੇ ਤੁਸੀਂ ਅਸਲੀਅਤ ਜਿਹੜੀ ਇਹ ਹੈ ਵੀ ਅੱਜ ਵੀ ਮੈਂ ਇਹ ਗੱਲ ਕਹਿੰਦਾ ਵੀ ਜਿਹੜੀ ਇੰਕਰੋਚਮੈਂਟ ਸਿਰਫ 10% ਲੋਕ ਨੇ ਜਿਹੜੇ ਕਰਦੇ ਨੇ, 90% ਉਹ ਹਰਾਸ ਹੁੰਦੇ ਨੇ ਬਾਕੀ ਜਿਹਨਾਂ ਨੇ ਨਹੀਂ ਕੀਤੀ ਦੀ।
ਬੈਂਕਾਂ ਦਾ ਮੁੱਦਾ ਤੁਸੀਂ ਚੁੱਕਿਆ ਜੀ, ਅੱਜ ਬੈਂਕਾਂ ਦੇ ਬਾਹਰ ਵੀ ਕਾਰਾਂ ਵੀ ਖੜੀਆਂ, ਮੋਟਰਸਾਈਕਲ ਵੀ ਖੜੇ ਆ, ਔਰ ਦੁਕਾਨਦਾਰ ਨੇ ਆਪਣਾ ਸਮਾਨ ਪਿੱਛੇ ਕੀਤਾ ਤੇ ਉੱਥੇ ਗੱਡੀਆਂ ਦਾ ਅੰਬਾਰ ਲੱਗ ਗਿਆ ਆ, ਰਸ਼ ਫਿਰ ਉੱਥੇ ਦਾ ਉੱਥੇ ਹੀ ਆ।
ਦੇਖੋ, ਉਸ ਦਿਨ ਅਸੀਂ ਇਹੀ ਮੁੱਦਾ ਚੁੱਕਿਆ ਸੀ ਵੀ ਤਿਬੜੀ ਰੋਡ ਤੇ ਨੌ ਬੈਂਕ ਹੈ, ਨੌ ਬੈਂਕ ਦੇ ਕੋਲ ਕੋਈ ਸੈਲਫ ਪਾਰਕਿੰਗ ਨਹੀਂ ਹੈ। ਅੱਜ ਸੜਕਾਂ ਰੋਡ ਤੱਕ ਜਿਹੜੇ ਉਹਨਾਂ ਦੇ ਸਕੂਟਰ ਤੇ ਉਹਨਾਂ ਦੇ ਵਹੀਕਲ ਲੱਗੇ ਆ। ਮੈਂ ਏਡੀਸੀ ਸਾਹਿਬ ਨੂੰ ਪੁੱਛਣਾ ਕਿ ਉਸ ਦਿਨ ਤੁਸੀਂ ਕਿਹਾ ਸੀ ਕਿ ਅਸੀਂ ਇਮੀਡੀਏਟਲੀ ਇਹਦੀ ਲੈਟਰ ਕੱਢਦੇ ਆ, ਕੀ ਉਹਦੇ ਤੇ ਕੋਈ ਕਾਰਵਾਈ ਹੋਈ ਹੈ? ਜਿੰਨੇ ਮੋਲ ਹੈਗੇ ਨੇ ਜਾਂ ਕੋਈ ਹਸਪੀਟਲ ਹੈਗੇ ਆ, ਉਹਨਾਂ ਦੇ ਵਿੱਚ ਬਾਹਰ ਕੋਈ ਪਾਰਕਿੰਗ ਨਹੀਂ, ਉਹਨਾਂ ਤੇ ਕੋਈ ਕਾਰਵਾਈ ਹੋਈ ਹੈ? ਮੈਂ ਇਹ ਗੱਲ ਤੁਹਾਨੂੰ ਤਾਂ ਕਹਿ ਰਿਹਾ ਹਾਂ ਕਿ ਅਸੀਂ ਸਿਰਫ ਦੁਕਾਨਦਾਰ ਲੋਕ, ਭਲੇ ਮਾਨਸ ਲੋਕ, ਅਸੀਂ ਸਰਕਾਰ ਦੇ ਹੁਕਮ ਮੰਨਣ ਵਾਲੇ ਲੋਕ, ਸਾਨੂੰ ਨਜਾਇਜ਼ ਤੰਗ ਕੀਤਾ ਜਾ ਰਿਹਾ ਵਾ। ਜਦੋਂ ਕਿ ਕਿਉਂ ਨਹੀਂ ਬੈਂਕਾਂ ਦੀ ਪਾਰਕਿੰਗ ਨੂੰ ਪਿੱਛੇ ਕੀਤਾ ਜਾ ਰਿਹਾ? ਕਿਉਂ ਫੋਰ ਵੀਲਰ ਬੰਦ ਨਹੀਂ ਕੀਤੀਆਂ ਜਾ ਰਹੀਆਂ? ਕਿਉਂ ਈ ਰਿਕਸ਼ੇ ਨੂੰ ਕੰਟਰੋਲ ਨਹੀਂ ਕੀਤਾ ਜਾ ਰਿਹਾ? ਕਿਉਂ ਰੇਹੜੀ ਵਾਲਿਆਂ ਨੂੰ ਸਹੀ ਜਗ੍ਹਾ ਨਹੀਂ ਦਿੱਤੀ ਜਾ ਰਹੀ? ਕਿਉਂ ਪਾਰਕਿੰਗ ਵਾਸਤੇ ਗੁਰਦਾਸਪੁਰ ਜਗ੍ਹਾ ਖਾਲੀ ਹੈ, ਉੱਥੇ ਕਿਉਂ ਨਹੀਂ ਮੁਨਾਦੀ ਕਰਾਈ ਗਈ? ਆਈ ਜੇ ਮੁਨਾਦੀ ਹੁੰਦੀ ਹੈ, ਦੁਕਾਨਾਂ ਦਾ ਸਮਾਨ ਪਿੱਛੇ ਕਰ ਲਓ, ਜ਼ਬਤ ਕਰ ਲਾਂਗੇ, ਚੁੱਕ ਲਾਂਗੇ, ਇਹ ਕਰ ਲਾਂਗੇ। ਕਿਉਂ ਨਹੀਂ ਇਹ ਕਾਰਵਾਈ ਕੀਤੀ ਗਈ ਵੀ ਜੇ ਬਾਜ਼ਾਰ 'ਚ ਗੱਡੀ ਖੜੀ ਹੋਈ ਆ ਤੇ ਅਸੀਂ ਇਹ ਕਰ ਦਾਂਗੇ? ਤੁਸੀਂ ਜਿਹੜੀ ਬਾਜ਼ਾਰ 'ਚ ਗੱਡੀ ਖੜੀ ਹੈ, ਤੁਸੀਂ ਮੁਨਾਦੀ ਕਰਾਓ ਵੀ ਬੱਸ ਸਟੈਂਡ ਜਗ੍ਹਾ ਖਾਲੀ ਹੋਈ ਹੈ, ਪੁਰਾਣੀ ਬੱਸ, ਉੱਥੇ ਆਪਣੀਆਂ ਗੱਡੀਆਂ ਲਾਓ, ਆਪਣੀ ਸ਼ਾਪਿੰਗ ਕਰੋ, ਉੱਥੋਂ ਆਪਣੇ ਘਰ ਨੂੰ ਜਾਓ। ਕਿਉਂ ਇਹਦੇ ਬਾਰੇ ਅਵੇਅਰ ਨਹੀਂ ਕੀਤਾ ਜਾਂਦਾ? ਬਾਕੀ ਜਿਹੜੀ ਤੁਸੀਂ ਗੱਲ ਚੋਰੀਆਂ ਦੀ ਗੱਲ ਕਰ ਰਹੇ ਹੋ, ਤੇ ਦੀਪਕ ਜੀ, ਚੋਰੀਆਂ ਤੇ ਮੇਰਾ ਖਿਆਲ ਹੈ ਆ ਪਿਛਲੇ 1.5-2 ਸਾਲਾਂ 'ਚ 40 ਤੋਂ 45 ਚੋਰੀਆਂ ਗੁਰਦਾਸਪੁਰ ਸ਼ਹਿਰ 'ਚ ਮੇਜਰ ਜੋ ਚੋਰੀਆਂ, 8-10 ਮੇਜਰ ਚੋਰੀਆਂ ਹੋਈਆਂ ਨੇ, ਜਿਨ੍ਹਾਂ ਵਿੱਚ ਲੋਕਾਂ ਦਾ 40-40, 45-45, 50 ਲੱਖ ਦਾ ਨੁਕਸਾਨ ਹੋਇਆ। ਆ ਤੁਸੀਂ ਪਿੱਛੇ ਵੇਖਿਆ ਸਰ, ਸਾਡੇ ਇੱਕ ਵਪਾਰੀ ਰਾਮ ਲੁਭਾਏ ਦੇ ਘਰ ਆ ਕੇ ਡਾਕਾ ਪਿਆ, ਕਿਸ ਤਰ੍ਹਾਂ ਉਹਨਾਂ ਦੇ ਘਰ ਆ ਕੇ ਬੰਦੇ ਪਏ, ਅੱਜ ਤੱਕ ਉਹਦਾ ਨਹੀਂ ਪਤਾ ਲੱਗਾ। ਆ ਬਾਜ਼ਾਰ ਦੇ ਵਿੱਚ ਇੱਕ ਆਪਣਾ ਸਰਨਾ ਟੈਲੀਕਾਮ ਵਾਲਾ ਜਿਹਦੇ ਮੋਬਾਈਲਾਂ ਦੀ 35-40 ਲੱਖ ਰੁਪਏ ਦੀ ਚੋਰੀ ਹੋਈ, ਅੱਜ ਤੱਕ ਉਹਦਾ ਨਹੀਂ ਪਤਾ ਲੱਗਾ। 1 ਨੰਬਰ ਸਕੀਮ ਦੇ ਵਿੱਚ ਸਾਡੇ ਇੱਕ ਭਰਾ ਨੇ, ਸਾਡੇ ਸਾਥੀ ਬਿਆਲ ਸਾਹਿਬ, ਉਹਨਾਂ ਦੇ ਘਰ ਚੋਂ, ਮੈਂ ਕਿੰਨੀਆਂ ਕੁ ਚੋਰੀ ਦੱਸਾਂ। ਰੀਸੈਂਟਲੀ ਤੁਸੀਂ ਬੱਬਰੀ ਵੇਖੋ, ਕੱਲ੍ਹ ਕੰਧ ਤੋੜ ਕੇ ਤੇ ਇੱਕ ਚੋਰੀ ਹੋ ਗਈ ਆ। ਅੱਜ ਸਾਡੇ ਨਵੇਂ ਬੱਸ ਸਟੈਂਡ ਦੇ ਬਾਹਰ ਇੱਕ ਜਿਹੜੀ ਉੱਥੇ ਚੋਰੀ ਹੋਈ ਆ। ਨਿੱਤ ਸਿਲਸਿਲਾ ਚੋਰੀਆਂ ਦਾ, ਸਨੈਚਿੰਗ ਦਾ, ਅੱਜ ਪੰਜਾਬ ਦੇ ਹਾਲਾਤ ਕਿੱਧਰ ਜਾ ਰਹੇ ਨੇ?
ਫੇਲੀਅਰ ਕਿਹਨੂੰ ਮੰਨਦੇ ਹੋ ਚੋਰੀਆਂ ਹੋਣ?
ਫੇਲੀਅਰ ਮੈਂ ਪੰਜਾਬ ਸਰਕਾਰ ਨਾਲ ਸਿਸਟਮ ਨੂੰ ਮੰਨਦਾ ਮੈਂ। ਕਿਉਂ ਨਹੀਂ, ਇਹ ਕਿੱਡੀ ਕੁ ਵੱਡੀ ਗੱਲ ਹੈ? ਇੱਕ ਚਾਈਨਾ ਡੋਰ ਵੇਚਣ ਵਾਲਾ ਨਹੀਂ ਫੜਿਆ ਜਾਂਦਾ, ਚਾਈਨਾ ਡੋਰ ਗੁੱਡੀ ਚੜਾਉਣ ਵਾਲਾ ਫੜ ਲੈਂਦੇ ਨੇ। ਕੀ ਸਿਸਟਮ ਹੈ? ਸਿਸਟਮ 'ਚ ਖਰਾਬੀ ਹੈ, ਸਰਕਾਰ ਦੀ ਫੇਲੀਅਰ, ਸਰਕਾਰ ਫੇਲੀਅਰ ਹੈ। ਜੇ ਪੰਜਾਬ ਸਰਕਾਰ ਦੇ ਹਾਲਾਤ ਕੀ ਨੇ? ਕੱਲ੍ਹ ਇੱਕ ਸਾਡੇ ਵਪਾਰੀ ਭਰਾ ਫਤਿਹਗੜ੍ਹ ਤੋਂ, ਚੂੜੀਆਂ ਤੋਂ, ਅੰਮ੍ਰਿਤਸਰੋਂ ਆਪਣਾ ਸਮਾਨ ਲੈ ਕੇ, ਸੋਨੇ ਦਾ ਸਮਾਨ ਲੈ ਕੇ ਆ ਰਿਹਾ, ਅੰਮ੍ਰਿਤਸਰ ਤੋਂ ਮਗਰ ਗੱਡੀ ਲੱਗੀ, ਦੋ ਭਰਾ ਗੱਡੀ, ਦੋਨਾਂ ਨੂੰ ਗੋਲੀਆਂ ਮਾਰ ਕੇ ਜ਼ਖਮੀ ਕਰਤਾ। ਪੰਜਾਬ ਦੇ ਹਾਲਾਤ ਕਿੱਧਰ ਜਾ ਰਹੇ ਨੇ? ਅੱਜ ਪੰਜਾਬ ਜਰਾ ਦਾ ਖਾਲੀ ਕਿਉਂ ਹੋ ਰਿਹਾ? ਅੱਗੇ ਸਾਡੇ ਜ਼ਿਮੀਂਦਾਰ ਭਰਾ ਆਪਣੀ ਜ਼ਮੀਨ ਜਾਇਦਾਦ ਨੂੰ ਗਹਿਣੇ ਪਾ ਕੇ, ਗਿਰਵੀ ਰੱਖ ਕੇ ਜਾਂ ਉਹਨੂੰ ਵੇਚ ਕੇ ਬੱਚੇ ਬਾਹਰ ਭੇਜਦੇ ਸੀ। ਹੁਣ ਟ੍ਰੈਂਡ ਚੱਲ ਗਿਆ, ਵਪਾਰੀ ਭਰਾ ਵੀ ਜਿਹੜੇ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਸ਼ੁਰੂ ਹੋ ਗਏ ਨੇ ਕਿ ਇੱਥੇ ਪਤਾ ਹੀ ਕੋਈ ਨਹੀਂ, ਕਿਸੇ ਦੇ ਚਿੱਟੇ ਦਾ ਪਰਚਾ ਹੋ ਜਾਣਾ, ਕਿਸੇ ਤੇ ਕੋਈ ਪਰਚਾ ਹੋ ਜਾਣਾ, ਕਿਸੇ ਤੇ ਕੋਈ ਐਲੀਗੇਸ਼ਨ ਲੱਗ ਜਾਣਾ, ਕਿਸੇ ਦਾ ਪਤਾ ਨਹੀਂ ਕਿਹੜਾ, ਮਤਲਬ ਕੋਈ ਗੋਲੀ ਚੱਲ ਜਾਣੀ ਹੈ, ਕੀ ਹੋ ਜਾਣਾ। ਅੱਜ ਡੇਰੇ ਪਿੱਛੇ ਇੱਕ ਸਰਾਫਾਂ ਦੇ ਉੱਥੇ ਗੋਲੀ ਚੱਲੀ ਹੈ। ਕਿਹੜੇ ਸ਼ਹਿਰ ਦੀ ਗੱਲ ਕਰੀਏ ਆਪਾਂ? ਇਸ ਕਰਕੇ ਸਰਕਾਰ ਟੋਟਲ ਫੇਲੀਅਰ ਹੈ ਔਰ ਜਿਹੜਾ ਪ੍ਰਸ਼ਾਸਨ ਹੈ, ਇਹਦਾ ਬਿਲਕੁਲ ਕੋਈ ਧਿਆਨ ਨਹੀਂ ਹੈ ਲਾਅ ਐਂਡ ਆਰਡਰ ਵੱਲ। ਸਾਡੇ ਗੁਰਦਾਸਪੁਰ ਛੋਟਾ ਜਿਹਾ ਸ਼ਹਿਰ ਹੈ ਤੇ ਅੱਜ ਤੁਸੀਂ ਹਾਲਾਤ ਤੁਹਾਡੇ ਸਾਹਮਣੇ, ਤੁਹਾਡੇ ਕੋਲ ਰੋਜ਼ ਤੁਸੀਂ ਅਖਬਾਰਾਂ 'ਚ ਦਿੰਦੇ ਹੋ ਵੀ ਇੰਨੀਆਂ ਚੋਰੀਆਂ ਹੋ ਗਈਆਂ, ਇੰਨੀ ਸਨੈਚ ਹੋ ਗਏ, ਇੱਥੇ ਮੋਟਰਸਾਈਕਲ ਚੋਰੀ ਹੋ ਗਿਆ, ਇਹ ਤੁਹਾਡੇ ਸਾਹਮਣੇ ਹੈ।